ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਅੰਗਰੇਜ਼ ਜੀ।
ਬਾਈ ਦਾ ਨਾਮ ਅੰਗਰੇਜ਼ ਆ। ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਤੇ GN public school ਆ ਜੀ।
GN public school ਦੇ ਕੋਲ ਬਾਈ ਦਾ ਘਰ ਆ। ਤੇ ਵੀਰ, ਜੋ ਆਪਾਂ ਅੱਜ ਨਗ ਵਿਕਾਊ ਕੀਤਾ, ਆਪਣਾ ਵਪਾਰ ਲਾਈਨ ਦਾ ਕੰਮ ਆ ਕਿ ਘਰ ਦੇ ਪਸ਼ੂ ਵਿਕਾਊ?
ਘਰ ਦਾ ਪਸ਼ੂ ਹੈ, ਘਰ ਦੀ ਵੈੜ ਹੈ।
ਘਰ ਦੀ ਵੈੜ ਵਿਕਾਊ ਆ। ਵੇਖ ਸਕਦੇ ਹੋ ਬਾਈ, ਕ੍ਰਾਸ ਬਰੀਡ ਦੀ ਆ, ਮੂੰਹ ਮੱਥੇ ਦੀ ਸੋਹਣੀ ਆ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਸੋਹਣੀ ਆ, ਪਿੱਠ ਪੁੜਾ ਵੀ ਸੋਹਣਾ ਬਾਈ, ਥੋੜਾ ਪਸ਼ੂ ਡਰ ਜਾਂਦਾ। ਤੇ ਬਾਈ ਜੀ, ਕਿਹੜਾ ਸੂਆ ਸੂੰਦੀ ਹੈ ਇਹ?
ਦੂਜੇ ਸੂਏ ਜੀ।
ਦੂਜਾ ਸੂਆ ਸੂੰਦੀ ਹੈ ਬਾਈ ਜੀ ਇਹ। ਤੇ ਪਹਿਲੇ ਸੂਏ ਕੀ ਦੁੱਧ ਦਾ ਰਿਕਾਰਡ ਹੈ?
26 ਕਿਲੋ ਜੀ।
ਪਹਿਲੇ ਸੂਏ ਬਾਈ ਇਹਨੇ 26 ਲੀਟਰ ਦੁੱਧ ਦਿੱਤਾ ਹੋਇਆ ਤੇ ਇਸ ਵਾਰੀ ਦੂਜਾ ਸੂਆ ਸੂਣਾਗਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
7 ਦਿਨਾਂ।
ਹਫ਼ਤਾ ਕੁ ਲੈ ਜੂ ਬਾਈ। ਮਾੜਾ ਕੱਢ ਲਓ ਬਾਹਰ, ਆਪਾਂ ਤੋਰਾ ਦਿਖਾ ਦਈਏ। ਦੇਖ ਸਕਦੇ ਹੋ ਬਾਈ, 26 ਲੀਟਰ ਪਿਛਲੇ ਵਾਰੀ ਦੁੱਧ ਦਾ ਰਿਕਾਰਡ ਆ। ਸੋਹਣਾ ਪਿੱਠ ਪੁੜਾ, ਕ੍ਰਾਸ ਬਰੀਡ ਦੀ ਹੈ। ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ, ਆ ਜਾਓ ਮੋੜ। ਥੋੜਾ ਪਸ਼ੂ ਡਰ ਜਾਂਦਾ, ਓਪਰਾ ਕਰ ਜਾਂਦਾ ਬਾਈ। ਘਰੇਲੂ ਪਸ਼ੂ ਵਿਕਾਊ ਆ ਬਾਈ। ਬੰਨ੍ਹ ਦੇ ਵੀਰੇ। ਹਵਾਨਾ ਦੇਖ ਸਕਦੇ ਹੋ ਬਾਈ ਜੀ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਈ ਜੀ, ਕੀ ਮੁੱਲ ਮੁੱਲ ਕਰਦੇ ਆ ਬਾਈ ਜੀ ਆਪਾਂ?
ਫੋਨ ਤੇ ਕਰਾਂਗੇ।
ਮੁੱਲ ਬਾਈ ਫੋਨ ਤੇ ਕਰਨਗੇ ਬਾਈ ਵਰਗੇ। ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
87299।
ਹਾਂਜੀ।
12428।
ਇੱਕ ਵਾਰ ਫੇਰ ਬੋਲ ਦਿਓ ਜੀ।
87299 12428।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਜਿਹੜੇ ਨਵੇਂ ਬੰਦੇ ਜੁੜਦੇ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਘੰਟੀ ਦਾ ਬਟਨ ਦਬਾ ਦੇਣ। ਉਹਦੇ ਨਾਲ ਵੀਰੇ ਜਿਹੜੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਆ ਸਕੇ। ਤੇ thank you ਬਾਈ ਜੀ।